ਪਹਿਲਾਂ ਤਾਲੇ ਲਵਾਉਂਦੇ ਆ ਐਮਐਲਏ, ਚਾਹੇ ਵੈਸਟ ਦੀ ਗੱਲ ਹੋਵੇ, ਚਾਹੇ ਗੱਲ ਸਾਊਥ ਦੀ। ਕਮਿਸ਼ਨਰ ਸਾਹਿਬ, ਅਸਤੀਫਾ ਦੇ ਦਿਓ, ਕੁਰਸੀ ਛੱਡ ਦਿਓ। ਤੁਹਾਡੀ ਮੋਹਰ, ਇੱਕ ਸ਼ੇਰ ਦੀ ਮੋਹਰ ਸਰਕਾਰ ਦੀ ਲੱਗੀ ਹੋਵੇ ਤੇ ਉਦੋਂ ਬਾਅਦ ਸੌਦੇ ਕਰਕੇ ਐਮਐਲਏ ਉਹ ਜਿਹੜੀਆਂ ਸੀਲਾਂ ਤੋੜ ਦੇਣ ਵੀ ਕਾਰਪੋਰੇਸ਼ਨ ਵਾਲੇ ਕਰ ਲੈਣ ਕੀ ਕਰਦੇ ਹੋ, ਕਮਿਸ਼ਨਰ ਕਰ ਲੇ ਕੀ ਕਰਦਾ। ਤੁਹਾਡੇ ਪੱਲੇ ਕੀ ਆ ਫਿਰ ਜੀ ਕਾਰਪੋਰੇਸ਼ਨ ਦੇ? ਤੁਸੀਂ ਦਫ਼ਤਰ ਬੰਦ ਕਰ ਦਿਓ। ਇੱਥੇ ਲੋੜ ਹੀ ਕੀ ਆ ਫਿਰ ਐਮਐਲਏ ਚਲਾਉਣਗੇ? ਇੱਥੇ ਬਨਾਨਾ ਰਿਪਬਲਿਕ ਗੁੰਡਾਗਰਦੀ ਚੱਲ ਰਹੀ ਆ। ਜੇ ਆ ਦੋ ਐਮਐਲਏਆਂ ਤੇ ਜੇ ਕੋਈ ਐਕਸ਼ਨ ਨਹੀਂ ਲਿਆ ਤੇ ਇਹ ਸਮਝਾਂਗੇ ਵੀ ਉਰੇ ਕਮਿਸ਼ਨਰ ਸਾਹਿਬ ਜਾਂ ਕਾਰਪੋਰੇਸ਼ਨ ਤਾਲਾ ਲੱਗ ਜਾਣਾ ਚਾਹੀਦਾ, ਬੰਦ ਹੋਣਾ ਜਾਣਾ ਚਾਹੀਦਾ, ਕਿਉਂਕਿ ਇਹ ਤੋਹੀਨ ਕਰਾ ਰਹੇ ਆ। ਦੇਖੋ, ਅਸੀਂ ਸਭ ਤੋਂ ਪਹਿਲਾਂ ਸਾਰੇ ਹੀ ਸਾਡੇ ਸਾਊਥ ਦੇ ਕਾਉਂਸਲਰ ਸਾਹਿਬਾਨ ਤੇ ਸਾਡੇ ਹਲਕਾ ਇੰਚਾਰਜ ਚੀਮਾ ਸਾਹਿਬ, ਅਸੀਂ ਬਹੁਤ ਲੋਕਾਂ ਦਾ ਦਰਦ ਜਿਹੜਾ ਕਿ ਬਰਦਾਸ਼ਤ ਹੋਣ ਤੋਂ ਬਾਹਰ ਹੋ ਗਿਆ। ਝੂਠੀਆਂ ਪਹਿਲਾਂ ਤਾਲੇ ਲਵਾਉਂਦੇ ਆ ਐਮਐਲਏ, ਚਾਹੇ ਵੈਸਟ ਦੀ ਗੱਲ ਹੋਵੇ, ਚਾਹੇ ਗੱਲ ਬਾਕੀਆਂ ਦੀ ਮੈਂ ਬਾਅਦ ਚ ਕਰੂੰ। ਅੱਜ ਪਰ ਦੋ ਐਮਐਲਏ ਜਿਹੜੇ ਤੇ ਚਾਹੇ ਸਾਊਥ ਦੀ, ਪਹਿਲਾਂ ਤੁਹਾਡੇ ਹੀ ਕੈਮਰਿਆਂ ਨੇ ਕੈਦ ਕੀਤਾ ਵੀ ਤਾਲੇ ਲਵਾਏ। ਇਹਨਾਂ ਦੀ ਹਿੰਮਤ ਕੀ ਆ? ਮੈਂ ਤਾਂ ਇਹ ਕਹਿ ਕੇ ਆਇਆ ਵੀ ਤੁਸੀਂ ਕੁਰਸੀ ਤੇ ਕਾਹਦੇ ਲਈ ਬੈਠੇ ਹੋ? ਕਮਿਸ਼ਨਰ ਸਾਹਿਬ, ਅਸਤੀਫਾ ਦੇ ਦਿਓ, ਕੁਰਸੀ ਛੱਡ ਦਿਓ। ਜਦੋਂ ਤੁਸੀਂ ਤੁਹਾਡੀ ਮੋਹਰ, ਇੱਕ ਸ਼ੇਰ ਦੀ ਮੋਹਰ ਸਰਕਾਰ ਦੀ ਲੱਗੀ ਹੋਵੇ ਤੇ ਉਦੋਂ ਬਾਅਦ ਸੌਦੇ ਕਰਕੇ ਐਮਐਲਏ ਉਹ ਜਿਹੜੀਆਂ ਸੀਲਾਂ ਤੋੜ ਦੇਣ ਤੇ ਇਹ ਕਹਿਣ ਤੁਹਾਡੇ ਚੈਨਲਾਂ ਤੇ ਆ, ਵੈਸਟ ਵਾਲੇ ਐਮਐਲਏ ਦੀ ਵੀ, ਗੋਗੀ ਤੇ ਸ਼ੀਨਾ ਜਿਹੜੇ ਐਮਐਲਏ ਉੱਥੇ ਦੇ ਨੇ ਸਾਊਥ ਦੇ, ਸ਼ਰੇਆਮ ਵੀਡੀਓ ਬਣਾ ਕੇ ਸੌਦੇ ਕਰਕੇ ਉਹਨਾਂ ਦੀਆਂ ਸੀਲਾਂ ਤੋੜੀਆਂ ਵੀ ਕਾਰਪੋਰੇਸ਼ਨ ਵਾਲੇ ਕਰ ਲੈਣ ਕੀ ਕਰਦੇ ਹੋ, ਕਮਿਸ਼ਨਰ ਕਰ ਲੇ ਕੀ ਕਰਦਾ। ਤੋੜ ਕੇ ਉਹ ਲੋਕਾਂ ਨਾਲ ਉਹਨਾਂ ਨਾਲ ਡੀਲਾਂ ਹੋਈਆਂ। ਹੁਣ ਉਦੋਂ ਵੱਡੀ ਮਾੜੀ ਗੱਲ ਕੀ ਹੋਈ? ਸਭ ਤੋਂ ਵੱਧ ਜਿਨ੍ਹਾਂ ਦੀਆਂ ਦੁਕਾਨਾਂ ਖੁੱਲੀਆਂ, ਜਿਨ੍ਹਾਂ ਦੀਆਂ ਖੋਲੀਆਂ ਬਾਈਆਂ ਦੀਆਂ ਸਾਊਥ 'ਚ, ਜਿੰਨਿਆਂ ਨੇ ਪੈਸੇ ਦੇਤੇ ਵੀ ਦੁਕਾਨਾਂ ਬੰਦ ਕਰਾ ਕੇ ਖੋਲਣ ਦੇ, ਜਿਹੜੇ ਤਾਲੇ ਤੋੜੇ, ਨਹੀਂ ਨਹੀਂ ਮੈਡਮ ਨੂੰ ਕੀ ਸੀ ਤਾਲੇ ਤੋੜਨ ਦਾ? ਜਿਨ੍ਹਾਂ ਦੇ ਤਾਲੇ ਤੋੜ ਕੇ ਦੁਕਾਨਾਂ ਖੁਲਾਤੀਆਂ, ਉਹਨਾਂ ਚੋਂ ਜਿਹਨੇ 12 13 ਨੇ ਪੈਸੇ ਨਹੀਂ ਦਿੱਤੇ, ਉਹਨਾਂ ਤੇ FIR ਦਰਜ ਕਰਾਤੀ ਝੂਠੀ। ਉਹ ਕਾਪੀ ਤੁਹਾਨੂੰ ਮੁਹੱਈਆ ਕਰਾਉਨੇ ਆ।
ਪੈਸੇ ਕਾਰਪੋਰੇਸ਼ਨ?
ਨਾ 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 ਨਾ, ਪੈਸੇ ਕਾਰਪੋਰੇਸ਼ਨ ਨੂੰ ਕਾਹਦੇ? ਤੁਹਾਨੂੰ ਮੈਂ ਉਹ ਜਿਹੜੀ ਜਗ੍ਹਾ ਏ ਉਹ ਲੀਗਲ ਆ, ਇਲੀਗਲ ਆ, ਉੱਥੇ ਦੁਕਾਨਾਂ ਬਣੀਆਂ। ਉਦੋਂ ਬਾਅਦ 13 ਜਾਣਿਆਂ ਤੇ ਪਰਚੇ ਤੇ 8-10 ਜਾਣੇ ਛੱਡ ਤੇ। ਤੇ ਉਹ ਲੇਡੀਜ਼ ਉਹ ਕਹਿੰਦੀਆਂ ਜੀ ਅਸੀਂ ਉਦੋਂ ਦਾ ਘਰੋਂ ਬਾਹਰ ਨਹੀਂ ਜਾ ਸਕ ਰਹੀਆਂ। ਲੇਡੀਜ਼ ਜਿਨ੍ਹਾਂ ਦੇ ਨਾਂ ਤੇ ਉਹ ਦੁਕਾਨ ਆ, ਪਰ ਉਹ ਪੈਸੇ ਕਿੱਥੋਂ ਦੇਣ ਗਰੀਬ? ਕੋਈ ਪ੍ਰਵਾਸੀ ਆ, ਕੋਈ ਵਿਚਾਰਾ ਗਰੀਬ ਆ, ਉਹਨਾਂ ਦੇ ਉੱਤੇ ਪਰਚੇ। ਪਰਸੋਂ ਇੱਕ ਜਾਲੀ ਏਟੀਪੀ, ਜਾਲੀ ਏਟੀਪੀ, ਜਿਨ੍ਹਾਂ ਦਾ ਨਾਂ ਆ ਰਿਸ਼ਪਾਲ ਸਿੰਘ ਗਾਵੜੀਆ, ਝੂਠਾ ਨਾਂ। ਤੁਸੀਂ ਦੱਸ ਦਿਓ ਵੀ ATP ਕੋਈ ਹੈ ਇਸ ਨਾਂ ਦਾ? ਉਸ ATP ਦੇ ਨਾਂ ਤੇ ਉਹ ਜਾਲੀ FIR ਦਰਜ ਆ ਜਿਹੜੀ ਉਹਨਾਂ ਤੇ ਕਰਵਾਈ। ਤੇ ਅੱਜ ਇਹਨਾਂ ਨੂੰ ਇਹ ਸਾਫ਼ ਗੱਲ ਇਹ ਕਹੀ ਆ, ਪਹਿਲੀ ਉਹ ਗਰੀਬਾਂ ਤੇ FIR ਵਾਪਸ, ਕਿਉਂਕਿ ਉਹ ਜਾਲੀ ਝੂਠੀ FIR ਆ। ਜੇ FIR ਹੋਈ ਆ ਤਾਂ ਫਿਰ MLA ਤੇ ਕਿਉਂ ਨਹੀਂ ਅੱਜ ਤੱਕ? ਸਾਡੇ ਤੇ ਤਾਂ ਅਸੀਂ ਕਾਰਪੋਰੇਸ਼ਨ 'ਚ ਗਏ, ਦਫ਼ਤਰ 'ਚ ਦੋਨੋਂ ਪਾਸੇ ਜਿੰਦੇ ਲੱਗੇ ਅੰਦਰੋਂ ਬਾਹਰੋਂ, ਤੇ ਪੁਲਿਸ ਬਾਹਰ ਖੜੀ ਹੋਈ, ਤੇ ਅਸੀਂ ਕਿਹੜਾ ਉੱਥੇ ਕਿਸੇ ਮੁਲਾਜ਼ਮ ਨੂੰ ਕਾਰਪੋਰੇਸ਼ਨ ਨੂੰ ਹੱਥ ਲਾਇਆ? ਤੁਸੀਂ ਵੀ ਲੱਭੋ ਕਿਹੜਾ ਮੁਲਾਜ਼ਮ ਆ, ਕਮਿਸ਼ਨਰ ਨੂੰ ਵੀ ਪੁੱਛਿਆ ਹੋਣੀ ਵੀ ਦੱਸੋ ਜੀ ਕਿਹੜਾ ਮੁਲਾਜ਼ਮ ਆ ਤੁਹਾਡਾ ਕਿਹੜਾ? ਕਹਿੰਦੇ ਜੀ ਉਹ ਪਤਾ ਨਹੀਂ ਇਕੱਠ 'ਚ ਕਿਸੇ ਨੂੰ ਹੱਥ ਲੱਗ ਗਿਆ। ਮੈਂ ਕਿਹਾ ਹੱਥ ਵੀ ਲੱਗ ਗਿਆ, ਕੋਈ ਸ਼ੱਕ, ਉਹਦੀ ਫੋਟੋ ਕੋਈ ਦਿਖਾਓ ਤਾਂ ਸਹੀ ਕਿੱਥੇ ਸੀ। ਨਹੀਂ, ਕਹਿੰਦੇ ਜੀ ਤੁਸੀਂ ਅੰਦਰ ਚਲੇ ਗਏ। ਇੰਨਾ ਵੀ ਪਤਾ ਨਹੀਂ ਵੀ ਦੋ ਤਾਲੇ ਤੁਸੀਂ ਲਾਏ ਹੋਏ ਆ, ਤੇ ਜਿਹੜੇ ਤੁਹਾਡੇ ਸਰਕਾਰ ਦੇ ਤਾਲੇ ਤੋੜ ਰਹੇ ਆ ਲੱਗੇ, ਤੁਹਾਡੇ ਪੱਲੇ ਕੀ ਆ ਫਿਰ ਜੀ ਕਾਰਪੋਰੇਸ਼ਨ ਦੇ? ਤੁਸੀਂ ਦਫ਼ਤਰ ਬੰਦ ਕਰ ਦਿਓ। ਇੱਥੇ ਲੋੜ ਹੀ ਕੀ ਆ ਫਿਰ MLA ਤੇ ਲਾਉਣਗੇ? ਇਹ ਤੇ ਬਨਾਨਾ ਰਿਪਬਲਿਕ ਗੁੰਡਾਗਰਦੀ ਚੱਲ ਰਹੀ ਆ। ਅਸੀਂ ਇਹ ਕਿਹਾ ਵੀ ਜੇ ਇਹ ਤੁਸੀਂ ਆਪਣੇ ਵੱਲੋਂ ਇਹਨਾਂ ਤੇ ਸ਼ਿਕਾਇਤ ਨਾ ਭੇਜੀ, ਜਿਹੜੇ ਕਿ ਕਲੀਅਰ ਅਭੀ ਐਵੀਡੈਂਸ ਦੇ ਕੇ ਆਏ ਆ, ਤੁਹਾਡੇ ਮੀਡੀਆ 'ਚ ਐਵੀਡੈਂਸ ਆ, ਕਿਉਂਕਿ ਉਹਨਾਂ ਨੇ ਤਾਂ ਕੋਈ ਚੋਰੀ ਥੋੜੀ ਕੀਤੀ ਆ, ਉਹਨਾਂ ਨੇ ਤਾਂ ਸ਼ਰੇਆਮ ਮੀਡੀਆ ਸੱਦ ਕੇ ਤੁਹਾਨੂੰ ਇਹ ਕਿਹਾ ਏ ਵੀ ਆਓ ਆਹ ਦੇਖੋ, ਮੈਂ ਕਾਰਪੋਰੇਸ਼ਨ ਵਾਲੇ ਸੱਦੇ ਸੀ, ਨਹੀਂ ਆਏ, ਪਰ ਮੈਂ ਸੀਲਾਂ ਤੋੜਨ ਲੱਗਿਆ, ਤੇ ਉਹ ਸੀਲਾਂ ਤੇ ਜੇ FIR ਦਰਜ ਨਹੀਂ ਹੋਊ। ਤੀਜੀ ਗੱਲ, ਸਾਡੇ ਨਾਲ ਸਾਰੇ ਮੋਤਬਰ ਜਿਹੜੇ ਕਾਉਂਸਲਰ ਏਰੀਏ ਦੇ, ਚੌਥੇ ਸਾਡੇ SC cell ਦੇ ਸਾਡੇ ਪ੍ਰਧਾਨ, ਤੁਸੀਂ ਵੀ ਇੱਧਰ ਆ ਜਾਓ, ਤੇ ਇਹਨਾਂ ਨੇ ਜਿਹੜੀ ਗੱਲ ਚੱਕੀ ਆ, ਜਿਹੜੀ ਮੁਲਾਜ਼ਮਾਂ ਦੀ, ਦੁਰਗੜ ਜੀ ਨੇ ਜਿਹੜੀ ਮੁਲਾਜ਼ਮਾਂ ਦੀ ਜਾਲੀ ਨਾਂ ਤੇ ਪੈਸੇ ਚਲੇ ਗਏ, ਤਨਖਾਹਾਂ ਜਾਂਦੀਆਂ ਰਹੀਆਂ, ਉਹਦੇ ਬਾਰੇ ਇਹਨਾਂ ਨੇ ਗੱਲ ਕਹੀ ਆ, ਤੇ ਉਹਨਾਂ ਨੇ ਕੁਝ ਗੱਲ ਮੰਨੀ ਤੇ ਇਹਨਾਂ ਨੂੰ ਕਿਹਾ ਵੀ ਜਿਹੜੀ ਰਹਿ ਗਈ ਉਹਦੀ ਸ਼ਿਕਾਇਤ ਦੇ ਦਿਓ। ਇਹ ਸ਼ਿਕਾਇਤ ਉਹਦੀ ਜ਼ਰੂਰ ਦੇਣਗੇ ਰਾਹੁਲ ਜੀ, ਤੇ ਉਹਦੇ ਉੱਤੇ ਦੇਖਦੇ ਹਾਂ ਕਾਰਵਾਈ ਨਹੀਂ ਹੋਊ। ਪਰ ਜੇ ਆ ਦੋ ਐਮਐਲਏਆਂ ਤੇ ਜੇ ਕੋਈ ਐਕਸ਼ਨ ਨਹੀਂ ਲਿਆ ਤੇ ਇਹ ਸਮਝਾਂਗੇ ਵੀ ਉਰੇ ਕਮਿਸ਼ਨਰ ਸਾਹਿਬ ਜਾਂ ਕਾਰਪੋਰੇਸ਼ਨ ਤਾਲਾ ਲੱਗ ਜਾਣਾ ਚਾਹੀਦਾ, ਬੰਦ ਹੋਣਾ ਜਾਣਾ ਚਾਹੀਦਾ, ਕਿਉਂਕਿ ਇਹ ਤੋਹੀਨ ਕਰਾ ਰਹੇ ਆ। ਇਹ ਤਾਲੇ ਲਾ ਕੇ ਸੌਦੇ ਕਰਵਾ ਕੇ ਉਹਨਾਂ ਦੇ ਨਾਲ ਰਲੇ ਹੋਏ ਨੇ, ਉਹਨਾਂ ਦੇ ਜਿਹੜੇ ਤਾਲੇ ਜਿਹੜੇ ਲਾ ਕੇ ਤੁੜਵਾ ਰਹੇ ਆ, ਤੇ ਅੱਜ ਤੱਕ ਕਾਰਵਾਈ ਨਹੀਂ। ਇਹਨਾਂ ਨੂੰ ਪਤਾ ਹੀ ਨਹੀਂ, ਇਹਨਾਂ ਨੂੰ ਪਤਾ ਹੀ ਨਹੀਂ ਅੱਜ ਤੱਕ, ਕਹਿੰਦੇ ਸਾਨੂੰ ਤਾਂ ਪਤਾ ਹੀ ਨਹੀਂ। ਤੁਸੀਂ ਹਾਲਾਤ ਦੇਖੋ।
ਜੇ ਕੋਈ ਨਹੀਂ ਐਕਸ਼ਨ ਹੁੰਦਾ ਤਾਂ ਤੁਸੀਂ ਇਹ ਦਫ਼ਤਰ ਨੂੰ ਵੀ ਤਾਲਾ ਲਾਓਗੇ ਆ ਕੇ?
ਇਹ ਕਿਹਾ ਹੈ ਵੀ ਅਗਲਾ ਐਕਸ਼ਨ ਅਸੀਂ ਜਿਹੜਾ ਇਹ ਮੰਡੇ ਨੂੰ ਉਹਦੇ ਬਾਰੇ ਫੇਰ ਅਗਲਾ ਪਲਾਨ ਅਸੀਂ ਬਣਾਵਾਂਗੇ, ਪਰ ਲੋਕਾਂ ਦੀ ਕਚਹਿਰੀ 'ਚ ਗੱਲ ਜੇ ਰੱਖਣ ਤੋਂ ਵੱਧ ਕੀ ਹੋ ਸਕਦਾ? ਤੇ ਤੁਸੀਂ ਜ਼ਰੂਰ ਦਿਖਾਇਓ ਵੀ ਇਹਨਾਂ ਨੇ ਕਿਵੇਂ ਤਾਲੇ ਤੋੜੇ ਆ।
ਸਰ, ਜਿਹੜੀ ਜ਼ਮੀਨ ਆ ਉਹ ਲੋਹ ਲੰਗਰ ਦੀ ਜ਼ਮੀਨ ਵੀ ਦੱਸੀ ਜਾ ਰਹੀ ਹੈ।
ਉਹ ਬੇਟਾ ਕਿਸੇ ਦੀ ਜ਼ਮੀਨ ਹੋਵੇ, ਸਾਨੂੰ ਉਹਦੇ ਨਾਲ ਕੀ?
ਜੀ ਜੀ।
ਜੇ ਲੋਹ ਲੰਗਰ ਦੀ ਜ਼ਮੀਨ ਆ, ਜਿਹਨੇ ਵੇਚੀ ਆ, ਜਿਹਨੇ ਲਈ ਆ, ਉਹ ਜਾਣਨ।
ਜੀ।
ਤੇ ਉਦੋਂ ਇਹ ਕਿੱਥੇ ਗਈ ਸੀ ਕਾਰਪੋਰੇਸ਼ਨ? ਉੱਥੇ ਮੈਂ ਅੱਜ ਗਿਆ ਏ ਤੇ 50 ਗਜ 30 ਗਜ ਦੇ ਮਕਾਨ ਨੇ ਗਰੀਬਾਂ ਦੇ, ਜਿਨ੍ਹਾਂ ਤੋਂ ਪਹਿਲਾਂ ਵੇਚਤੇ ਤੇ ਹੁਣ ਉਹਨਾਂ ਨੂੰ ਕਹਿੰਦੇ ਆ ਜੀ ਇਹ ਜਗ੍ਹਾ ਹੈ ਜਿਹੜੀ ਲੋਹ ਲੰਗਰ ਦੀ ਆ। ਉਦੋਂ ਕਿੱਥੇ ਸੁੱਤੇ ਪਏ ਸੀ?
ਉਦੋਂ ਕਾਰਪੋਰੇਸ਼ਨ ਕਿੱਥੇ ਸੁੱਤੀ ਪਈ ਸੀ? ਕਿਉਂ ਬਣਨ ਦਿੱਤਾ? ਕਿਉਂ ਉੱਥੇ ਬਿਜਲੀ ਗਈ? ਕਿਉਂ ਉੱਥੇ ਜਿਹੜਾ ਸੀਵਰੇਜ ਲਾਈਨਾਂ ਵਿਛੀਆਂ? ਸੁੱਤੇ ਪਏ ਸੀ ਉਦੋਂ? ਉਹ ਕਿਹਦੀ ਜ਼ਿੰਮੇਵਾਰੀ ਆ?
ਇੱਕ ਸਕੂਲ
ਸਰ, ਤੁਸੀਂ ਕਿਹਾ ਕਿ ਪੈਸੇ ਦਿੱਤੇ ਗਏ, ਕਿਹਨੂੰ ਦਿੱਤੇ ਗਏ ਪੈਸੇ? ਜਾਂ ਕਿ ਤੁਸੀਂ ਕਿਹਾ ਕਿ ਕਾਰਪੋਰੇਸ਼ਨ ਨੂੰ ਨਹੀਂ ਦਿੱਤੇ ਉਹਨਾਂ ਨੇ ਪੈਸੇ, ਜਿਹਨਾਂ ਦੀਆਂ ਸੀਲਾਂ ਖੁੱਲੀਆਂ, ਫਿਰ ਪੈਸੇ ਕਿਹਨੂੰ ਦਿੱਤੇ?
ਇਹੀ ਤਾਂ ਕਿਹਾ ਹੈ ਵੀ ਕਿਹਨੂੰ ਦਿੱਤੇ ਆ, ਇਹੀ ਤਾਂ ਕਿਹਾ ਹੈ ਵੀ ਕਿਹਨੂੰ ਦਿੱਤੇ ਆ। ਤੁਹਾਨੂੰ ਵੀ ਮੈਂ ਦੱਸਿਆ ਵੀ ਕਿਹਨੂੰ ਦਿੱਤੇ ਆ ਪੈਸੇ, ਮੈਂ ਕੋਈ ਲੁਕੋ ਕੇ ਗੱਲ ਕੀਤੀ ਆ?
ਇੱਕ ਸਕੂਲ ਵੀ
ਜਿਨ੍ਹਾਂ ਨੇ ਦੁਕਾਨਾਂ ਖੋਲੀਆਂ, ਜਿਨ੍ਹਾਂ ਨੇ ਤਾਲੇ ਤੋੜੇ ਆ, ਉਹਨਾਂ ਨੂੰ ਦਿੱਤੇ ਆ, ਹੋਰ ਕਿਹਨਾਂ ਨੂੰ ਦਿੱਤੇ ਆ?
ਸਰ, ਇੱਕ ਸਕੂਲ ਵੀ ਆ ਉੱਥੇ ਇਲੀਗਲ ਬਣਿਆ ਹੋਇਆ, ਕਹਿੰਦੇ ਐਮਐਲਏ ਦੀ ਸ਼ਹਿ ਤੇ ਬਣਿਆ, ਕਾਨੂੰਨ ਬੰਦੇ
ਬਿਲਕੁਲ, ਉਹਦਾ ਵੀ ਅਗਲਾ ਦੌਰਾ ਹੈ ਜਿਹੜਾ ਉਹ ਸਕੂਲ 'ਚ ਵੀ ਕਰਾਂਗੇ ਜਿਹੜਾ ਇਲੀਗਲ ਬਣਿਆ ਹੋਇਆ।
ਜੀ
ਬਹੁਤ ਰੌਲਾ ਪਿਆ, ਮੀਡੀਆ ਨੇ ਬਹੁਤ ਗੱਲ ਚੱਕੀ, ਪਰ ਕਿਸੇ ਨੇ ਨਹੀਂ ਉਹਨੂੰ ਰੋਕਿਆ।
ਜੀ ਜੀ।
ਇਹ ਰੋਜ਼ ਇੱਕ ਆਪਣੇ ਜਿਹੜੇ ਕੰਮ ਕੀਤੇ ਉਹ ਤੇ ਦੂਜੇ ਜਿਹੜੇ ਇਹਨਾਂ ਦੇ 2 ਨੰਬਰ ਦੇ ਕੰਮ ਕੀਤੇ ਉਹ ਨੰਗਾ ਕਰਨਾ, ਇਹ ਲਗਾਤਾਰ ਇਹ ਕੰਮ ਚੱਲਦਾ ਰਹੂਗਾ। ਇਹ ਕਹਿੰਦੇ ਨਾ ਵੋਟਾਂ ਵੇਲੇ ਹੀ ਤਾਂ ਤੁਹਾਨੂੰ ਨੰਗਾ ਕਰਨਾ ਹੈ ਲੋਕਾਂ ਨੇ, ਕਿਉਂਕਿ ਫੈਸਲਾ ਹੀ ਵੋਟਾਂ ਵੇਲੇ ਕਰਨਾ ਹੁੰਦਾ। ਇਹ ਕਹਿੰਦੇ ਨਾ ਵੀ ਇਲੈਕਸ਼ਨ ਵੇਲੇ ਆ ਗਏ, ਇਲੈਕਸ਼ਨ ਵੇਲੇ ਹੀ ਤਾਂ ਇਹ ਗੱਲਾਂ ਦੱਸਣੀਆਂ ਹੁੰਦੀਆਂ, ਹੋਰ ਕਦ ਦੱਸਣੀਆਂ ਹੁੰਦੀਆਂ? ਤੁਸੀਂ ਜਿਹੜਾ ਬਦਲਾਅ ਇਲੈਕਸ਼ਨ ਵੇਲੇ ਲਿਆਂਦਾ ਸੀ ਨਾ। ਤੇ ਅੱਜ ਇੱਕ ਮੈਂ ਹੋਰ ਤੁਹਾਡੇ ਮੂਹਰੇ ਬਹੁਤ ਜ਼ਰੂਰੀ ਗੱਲ ਕਰਨੀ ਹੈ। ਅੱਜ ਇਹ ਤੁਸੀਂ ਜ਼ਰੂਰ ਇਹ ਦਫ਼ਤਰ ਚੋਂ ਪੁੱਛੋ, ਇਹਨਾਂ ਨੂੰ ਵੀਡੀਓ ਦਿਖਾ ਕੇ ਪੁੱਛੋ, ਕਮਿਸ਼ਨਰ ਸਾਹਿਬ ਨੂੰ, ਇਹਨਾਂ ਦੇ ਅਫਸਰਾਂ ਨੂੰ ਪੁੱਛੋ ਵੀ ਕੀ ਉਹ ਵੀਡੀਓ ਫੇਕ ਨੇ? ਉਹਨਾਂ ਨੇ ਤਾਂ ਆਪਣੇ ਫੇਸਬੁੱਕਾਂ ਤੇ ਪਾਈਆਂ ਐਮਐਲਏ ਨੇ, ਕਿਸੇ ਮਤਲਬ ਉਹਨੂੰ ਕਹਿਣ ਦੀ ਵੀ ਲੋੜ ਨਹੀਂ। ਜਾਂ ਤੁਸੀਂ ਦੱਸ ਦਿਓ, ਤੁਹਾਨੂੰ ਨਹੀਂ ਬੁਲਾਇਆ ਸੀ ਉਦੋਂ? ਉਹ ਕਹਿ ਰਿਹਾ ਵੀ, ਉਹ ਇਹ ਕਹਿ ਰਿਹਾ ਵੀ ਕਾਰਪੋਰੇਸ਼ਨ ਨੇ ਇਲੀਗਲ ਲਾਈਆਂ। ਜੇ ਕਾਰਪੋਰੇਸ਼ਨ ਨੇ ਇਲੀਗਲ ਲਾਈਆਂ ਸੀ ਤੇ ਫਿਰ ਇਹਨਾਂ ਤੇ ਕਾਰਵਾਈ ਕਿਉਂ ਨਾ ਹੋਵੇ? ਇੱਕ ਤੇ ਤਾਂ ਕਾਰਵਾਈ ਹੋਊ ਜਾਂ ਕਮਿਸ਼ਨਰ ਤੇ ਕਾਰਵਾਈ ਹੋਊ ਵੀ ਇਹਨਾਂ ਨੇ ਇਲੀਗਲ ਲਾਈਆਂ। ਜੇ ਉਹਨਾਂ ਨੇ ਲੀਗਲ ਤੋੜੀਆਂ ਏ ਤੇ ਉਹਨਾਂ ਤੇ ਕਾਰਵਾਈ ਹੋਵੇ। ਇਹ ਤਾਂ ਹੋ ਨਹੀਂ ਸਕਦਾ ਵੀ ਐਮਐਲਏ ਲਈ ਕਾਨੂੰਨ ਅਲੱਗ, ਆਮ ਲੋਕਾਂ ਲਈ ਕਾਨੂੰਨ ਅਲੱਗ, ਇਹ ਨਹੀਂ ਹੋ ਸਕਣਾ। ਤੇ ਇਸ ਕਰਕੇ ਇਹ ਭਾਈ ਜੇ ਸਾਡੇ ਤੇ ਤੁਸੀਂ ਇਹ ਨੂਣ ਛਿੜਕਿਆ ਨਾ, ਜੇ ਅਸੀਂ ਲੋਕਾਂ ਦੀ ਆਵਾਜ਼ ਉਠਾਈ ਆ, ਤੇ ਤੁਹਾਨੂੰ ਵੀ ਹਿਸਾਬ ਦੇਣਾ ਪਊ। ਦੂਜੀ ਗੱਲ ਮੈਂ ਅੱਜ ਬਹੁਤ ਇੰਪੋਰਟੈਂਟ ਗੱਲ ਜਿਹੜੀ ਤੁਸੀਂ ਮੈਨੂੰ ਪੁੱਛੀ ਆ, ਜਿਹੜੀ ਕੇਜਰੀਵਾਲ ਸਾਹਿਬ ਵਾਲੀ, ਜਿਹੜਾ ਸਿਟੀਜ਼ਨ ਅਮੈਂਡਮੈਂਟ ਐਕਟ ਆ ਜਿਹੜਾ ਹੈ ਜੀ, ਹਾਂ, ਉਹਦੇ ਬਾਰੇ ਮੈਂ ਤੁਹਾਨੂੰ ਜ਼ਰੂਰ ਗੱਲ ਇੱਕ ਕਲੈਰਿਟੀ ਦੇਣਾ ਬਈ ਇੱਕ ਇਨਸਾਨ ਹੋਣ ਦੇ ਨਾਤੇ, ਇੱਕ ਪੰਜਾਬੀ ਹੋਣ ਨਾਤੇ ਅਸੀਂ 100% ਕੇਜਰੀਵਾਲ ਦੇ ਉਲਟ ਹਾਂ।
ਸੀਏ।
ਕਿਸੇ ਪਾਰਟੀ ਤੋਂ ਜਾਂ ਇਹ ਕਿਸੇ ਦੀ ਗੱਲ ਨਹੀਂ, ਸਾਡੇ ਗੁਰੂਆਂ ਨੇ ਸਾਨੂੰ ਇਹੀ ਸਿਖਾਇਆ ਵੀ ਮਾਨਸ ਦੀ ਜਿਹੜੀ ਜਾਤ ਆ ਉਹ ਇੱਕ ਆ। ਤੇ ਜੇ ਸਾਨੂੰ ਪਤਾ ਨਾ, ਅਸੀਂ ਬਾਰਡਰ ਤੋਂ, ਸਾਡੇ ਬਹੁਤ ਲੋਕ ਪਾਕਿਸਤਾਨ ਗਏ ਜਦੋਂ ਇੱਕ ਦੇਸ਼ ਸੀ, ਜਦੋਂ ਵੰਡ ਹੋ ਗਈ 47 ਵੇਲੇ ਬਹੁਤ ਲੋਕ, ਅਸੀਂ ਵੀ ਉਹਨਾਂ ਦੇ ਵਿੱਚੋਂ, ਅਸੀਂ ਪਾਕਿਸਤਾਨ ਤੋਂ ਵਾਪਸ ਆਏ। ਇਹਨਾਂ 'ਚ ਵੀ ਬਹੁਤ ਹੋਣਗੇ ਜਿਹੜੇ ਪਾਕਿਸਤਾਨ ਗਏ ਹੋਣਗੇ ਜਾਂ ਪਾਕਿਸਤਾਨ ਤੋਂ ਆਏ ਹੋਣਗੇ। ਤੇ ਜਦੋਂ ਉਹ ਲੋਕ ਆ ਗਏ ਤੇ ਸਾਡੇ ਹਿੰਦੂ ਭਰਾ, ਸਾਡੇ ਸਿੱਖ ਭਰਾ ਬਹੁਤ ਜਾਣਿਆਂ ਨੇ, ਕਿਉਂਕਿ ਉੱਥੇ ਕਾਰੋਬਾਰ ਸੀ, ਉੱਥੇ ਰਹਿ ਗਏ। ਇਸੇ ਤਰੀਕੇ ਨਾਲ ਬਾਅਦ ਚ ਬੰਗਲਾਦੇਸ਼ ਬਣ ਗਿਆ, ਉੱਥੇ ਸਾਡੇ ਸਿੱਖ ਹਿੰਦੂ ਭਰਾ ਰਹਿ ਗਏ।
ਕੁਝ ਸਾਡੇ ਸਿੱਖ ਵੱਡੀ ਗਿਣਤੀ 'ਚ ਅਫਗਾਨਿਸਤਾਨ 'ਚ ਸੀ। ਹੁਣ ਪਾਕਿਸਤਾਨ 'ਚ ਜਦੋਂ ਸਾਡੀਆਂ ਹਿੰਦੂ ਭੈਣਾਂ ਤੇ ਸਾਡੇ ਸਿੱਖ ਭੈਣਾਂ ਦੇ ਮਾਵਾਂ ਦੇ ਉੱਤੇ ਰੇਪ ਹੋਣ ਲੱਗ ਗਏ, ਉਹਨਾਂ ਨੂੰ ਤੰਗ ਪਰੇਸ਼ਾਨ ਕਰਨ ਲੱਗ ਗਏ, ਉਹਨਾਂ ਦੇ ਬਿਜ਼ਨਸ, ਉਹਨਾਂ ਨੂੰ ਗੋਲੀਆਂ ਮਾਰਨ ਲੱਗ ਗਏ, ਤੇ ਕੀ ਸਾਡਾ ਫਰਜ਼ ਨਹੀਂ ਬਣਦਾ ਵੀ ਉਹ ਸਾਡੇ ਦੇਸ਼, ਅਸੀਂ ਉਹਨਾਂ ਨੂੰ ਬੁੱਕਲ 'ਚ ਲਈਏ, ਅਸੀਂ ਵੱਡੇ ਭਰਾ ਉਹਨਾਂ ਦੇ ਬੈਠੇ ਆ? ਤੇ ਇਹ ਕਿਸੇ ਬੀਜੇਪੀ ਕਾਂਗਰਸ ਦੀ ਗੱਲ ਨਹੀਂ ਗੀ, ਇੱਕ ਪੰਜਾਬੀ ਹੋਣ ਨਾਤੇ ਮੈਂ ਇਹ ਗੱਲ ਕਰ ਰਿਹਾ। ਇਹ ਬਹੁਤ ਪੋਲਿਟਿਕਸ, ਪਹਿਲਾਂ ਇਹੀ ਕੇਜਰੀਵਾਲ ਨੇ ਪੰਜਾਬ ਵੰਡਿਆ ਵੋਟਾਂ ਨਾਲ, ਇੱਥੇ ਇਹੀ ਘਸਮਾਨ ਪਾਇਆ, ਹੁਣ ਦੇਸ਼ ਵੰਡਣ ਦੀ ਗੱਲ ਕਰ ਰਹੇ ਆ। ਤੇ ਜੇ ਸਾਡੇ ਹਿੰਦੂ ਭਰਾ, ਸਾਡੇ ਸਿੱਖ ਭਰਾ, ਜੇ ਉਹ ਆਏ ਨੇ ਹਿੰਦੁਸਤਾਨ 'ਚ, ਇੰਡੀਆ 'ਚ ਆਏ ਨੇ, ਭਾਰਤ 'ਚ ਆਏ ਆ, ਚਾਹੇ ਉਹ ਕਿਤੇ ਵੀ ਆਉਣ, ਉਹਨਾਂ ਨੂੰ ਕਹਿ ਰਹੇ ਆ ਇਹ ਬੰਦਾ ਉਹ ਰੇਪ ਕਰਨਗੇ, ਉਹ ਕਹਿ ਰਿਹਾ ਜੀ ਇਹ ਦੰਗੇ ਕਰਨਗੇ, ਲੁਟੇਰੇ ਬਣਨਗੇ, ਪਰ ਇਹ ਸਾਡਾ ਹੀ ਖੂਨ ਆ, ਉਹ ਸਾਡੇ ਹੀ ਤਾਏ ਚਾਚੇ ਆਪਸ ਵਿੱਚ ਸੀਗੇ ਜਿਹੜੇ ਉੱਧਰ ਰਹਿ ਗਏ। ਤੇ ਜੇ ਅੱਜ ਉਹਨਾਂ ਨੂੰ ਉੱਥੇ ਕੋਈ ਤੰਗ ਕਰ ਰਿਹਾ, ਅਫਗਾਨਿਸਤਾਨ ਜਦੋਂ ਦੇਸ਼ ਹੀ ਤਬਾਹ ਹੋ ਗਿਆ, ਉੱਥੇ ਜੰਗਾਂ ਲੱਗੀਆਂ, ਬੁਰਾ ਹਾਲ ਹੋ ਗਿਆ, ਉਸ ਵੇਲੇ ਸਿੱਖ ਸਾਡੇ ਇੱਧਰ ਆ ਗਏ ਤੇ ਅਸੀਂ ਉਹਨਾਂ ਨੂੰ ਕਹੀਏ ਨਹੀਂ ਭੱਜੋ ਤੁਸੀਂ ਇੱਥੋਂ। ਤੇ ਜਦੋਂ ਅਸੀਂ ਕਿਸੇ ਦੇਸ਼ ਜਾਂਦੇ ਹਾਂ, ਸਾਡੇ ਲੋਕ ਪੰਜਾਬ ਦੇ ਖਾਸ ਤੌਰ ਅਮਰੀਕਾ, ਕੈਨੇਡਾ, ਯੂਰਪ, ਤੁਸੀਂ ਨਿਊਜ਼ੀਲੈਂਡ, ਆਸਟ੍ਰੇਲੀਆ, ਉੱਥੇ ਉਹ ਮਿਹਨਤ ਕਰਦੇ ਆ, ਉਹ ਕੰਮ ਕਰਦੇ ਆ, ਉੱਥੇ ਜਾ ਕੇ ਉਹ ਰੇਪ ਕਰ ਰਹੇ, ਉੱਥੇ ਦੰਗੇ ਕਰ ਰਹੇ ਆ, ਉੱਥੇ ਗ੍ਰੀਨ ਕਾਰਡ ਮਿਲਦੀ ਹੈ ਕਿ ਨਹੀਂ ਸਾਡੇ ਪੰਜਾਬੀਆਂ ਨੂੰ, ਸਿਟੀਜ਼ਨਸ਼ਿਪ ਮਿਲਦੀ ਹੈ ਕਿ ਨਹੀਂ ਸਾਡੇ ਪੰਜਾਬੀਆਂ ਨੂੰ? ਤੇ ਇਸ ਕਰਕੇ ਇਹ ਕੇਜਰੀਵਾਲ ਸਿਆਸਤ ਕਰ ਰਹੇ ਆ, ਇਹ ਬਿਲਕੁਲ ਗਲਤ ਗੱਲ ਆ, ਕਿਉਂਕਿ ਸਾਨੂੰ ਦੁੱਖ ਆ ਕਿਉਂਕਿ ਉਹ ਸਾਡੇ ਹਿੰਦੂ ਤੇ ਸਿੱਖ ਸਾਡੇ ਭਰਾ ਨੇ। ਇਸ ਕਰਕੇ ਉਹਨਾਂ ਨੂੰ ਇਹ 2014 ਤੋਂ, ਉਹ ਸਾਡੀ ਸਰਕਾਰ ਸੀ ਉਸ ਵੇਲੇ, ਜਦੋਂ 10 ਸਾਲ ਦੀ ਗੱਲ ਆ, ਉਦੋਂ ਤੱਕ ਜਿਹੜੇ ਆਏ ਆ ਉਹਨਾਂ ਨੂੰ ਸਿਟੀਜ਼ਨ ਬਣਾਉਣ ਦੀ ਗੱਲ ਕੀਤੀ ਆ।
ਤੁਸੀਂ ਸਮਰਥਨ ਕਰਦੇ ਹੋ ਮਤਲਬ ਸੀਏਏ ਦਾ?
ਮੈਂ ਕਿਹਾ ਜੀ ਅਸੀਂ ਇਨਸਾਨੀਅਤ ਦੇ ਤੌਰ ਤੇ, ਅਸੀਂ ਇੱਕ ਗੁਰੂ ਦੇ ਦਿਖਾਏ ਹੋਏ ਰਾਸਤੇ ਤੇ ਚੱਲਦੇ ਹੋਏ, ਅਸੀਂ ਮਨੁੱਖਤਾ ਦੀ ਨਾਂ ਤੇ ਅਸੀਂ ਵਿਰੋਧ ਕਰ ਹੀ ਨਹੀਂ ਸਕਦੇ। ਕਿਵੇਂ ਕਰ ਸਕਦੇ ਹਾਂ ਆਪਣੇ ਭਾਈ ਭੈਣਾਂ ਨੂੰ ਅਸੀਂ ਕਹੀਏ ਵੀ ਇਹ ਇਹਨਾਂ ਨੂੰ ਚੱਕ ਕੇ ਮਾਰੋ ਬਾਹਰ? ਹਾਂ, ਉਹਨਾਂ ਨੇ ਇਹ ਨਹੀਂ ਕਿਹਾ ਵੀ ਕਿਤੇ ਚੱਲਦਾ ਰਹੂਗਾ ਕੰਮ। 2014 ਤੱਕ ਜਿਹੜੇ ਆ ਗਏ ਉਹਨਾਂ ਨੂੰ ਦੇਣ ਦੀ ਗੱਲ ਕੀਤੀ ਆ। ਤੇ ਯਾਰ ਅਸੀਂ ਐਡੇ ਛੋਟੇ ਹੋ ਗਏ, ਉਹਨਾਂ ਨੂੰ ਅਸੀਂ ਕਿਤੇ ਰੋਟੀ ਨਹੀਂ ਦੇ ਸਕਦੇ, ਸਾਡਾ ਦੇਸ਼, ਉਹਨਾਂ ਨੂੰ ਬੱਚਿਆਂ ਨੂੰ ਅਸੀਂ ਪੜ੍ਹਾਈ ਨਹੀਂ ਕਰਾ ਸਕਦੇ ਕਿਤੇ। ਤੇ ਉਹ ਹਿੰਦੂ ਤੇ ਸਿੱਖ ਉਹ ਸਾਡੇ ਨੇ, ਚਾਹੇ ਜੈਨੀ ਨੇ ਚਾਹੇ ਬੁੱਧੀ ਨੇ, ਉਹ ਸਾਡੇ ਪਰਿਵਾਰ ਨੇ। ਤੇ ਉਹਨਾਂ ਨੂੰ ਇਹ ਗੱਲ ਕਹਿਣਾ ਵੀ ਉਹ ਆ ਕੇ ਉਰੇ ਆ ਕੇ ਗੰਦ ਪਾ ਦੇਣਗੇ, ਉਰੇ ਆਹ ਕਰ ਦੇਣਗੇ, ਇਹ ਬਹੁਤ ਮਾੜੀ ਗੱਲ ਆ, ਬਹੁਤ ਮਾੜੀ ਗੱਲ ਆ।
ਸਰ, ਹੁਣ ਕਾਰਪੋਰੇਸ਼ਨ ਨੂੰ ਅਲਟੀਮੇਟਮ ਕਿੰਨੀ ਦੇਰ ਦਾ ਦਿੱਤਾ ਵੀ ਕਾਰਵਾਈ
ਅਸੀਂ ਦੇਖੋ ਮੰਡੇ ਤੱਕ ਇਹਨਾਂ ਨੂੰ ਕਿਹਾ, ਕਿਉਂਕਿ ਅੱਜ ਇੱਕ ਦਿਨ ਵਿੱਚ ਰਹਿ ਗਿਆ, ਤੇ ਇਸ ਕਰਕੇ ਉਹਦੇ ਸਾਰੇ ਪ੍ਰੂਫ ਸਾਨੂੰ ਇਹ ਕਹਿ ਰਹੇ ਸੀ ਵੀ ਤੁਸੀਂ ਦਿਓ। ਅਸੀਂ ਕਿਹਾ ਜੀ ਚਲੋ ਅਸੀਂ ਤਾਂ ਤੁਹਾਨੂੰ ਦੱਸਤਾ, ਵੀਡੀਓ ਤੁਹਾਨੂੰ ਭੇਜਤੀਆਂ, ਅਸੀਂ ਜਿਹੜੀ ਜਿਹੜੀ ਵੀਡੀਓ ਸੀ ਇਹਨਾਂ ਦੇ WhatsApp 'ਚ ਭੇਜਤੀ, ਪਰ ਤੁਹਾਨੂੰ ਕੀ ਨਹੀਂ ਪਤਾ, ਤੁਹਾਨੂੰ ਨਹੀਂ ਪਤਾ ਤੁਹਾਡੇ ਤਾਲੇ ਕਿਹੜੇ ਟੁੱਟੇ ਆ, ਕਿਹੜੇ MLA ਨੇ ਤੋੜੇ ਆ। ਜੇ ਤੁਹਾਨੂੰ ਇਹੀ ਨਹੀਂ ਪਤਾ ਫਿਰ ਤੁਸੀਂ ਕੀ ਕਰ ਰਹੇ ਹੋ ਉਰੇ? ਫਿਰ ਇਹਨੂੰ ਬੰਦ ਕਰ ਦਿਓ, ਫਿਰ ਇਹਨੂੰ ਤਾਲਾ ਲਾ ਦਿਓ। ਇਸੇ ਕਰਕੇ ਅਸੀਂ ਤਾਲਾ ਲਾਉਣ ਗਏ ਸੀ ਨਾ,
ਅੱਛਾ, ਸੋਮਵਾਰ ਤੱਕ ਨਹੀਂ ਕੁਝ ਹੁੰਦਾ, ਫਿਰ ਤੁਹਾਡਾ ਕੀ ਐਕਸ਼ਨ ਹੈ?
ਉਹ ਲਵਾਂਗੇ, ਅਗਲੀ ਗੱਲ ਆਪਣੀ ਕਰਾਂਗੇ।
ਠੀਕ।